Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੇ ਵਿਦਿਆਰਥੀਆਂ ਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਕੀ ਵਿਚਾਰ ਆ, ਇਹਦੇ ਤੇ ਗੱਲਬਾਤ ਕਰਾਂਗੇ। ਦੂਜਾ, BC ਦੇ ਵਿੱਚ ਹੜਤਾਲ ਲਗਾਤਾਰ ਜਾਰੀ ਹੈ ਤੇ ਸ਼ਰਾਬ ਦੀ ਕਮੀ ਹੋ ਸਕਦੀ ਹੈ। ਤੀਜਾ, AP Dhillon ਦੇ ਘਰ ਉੱਤੇ ਗੋਲੀਆਂ ਚਲਾਉਣ ਵਾਲੇ ਨੂੰ ਡਿਪੋਰਟ ਕੀਤਾ ਜਾ ਰਿਹਾ, ਸਜ਼ਾ ਸੁਣਾਈ ਗਈ ਹੈ। ਚੌਥੀ ਗੱਲਬਾਤ, ਡਾਕਟਰਾਂ ਦੀ ਘਾਟ ਦਾ ਸਿਟੀ ਆਫ ਸਰੀ ਇੱਕ ਹੱਲ ਕਰ ਰਹੀ ਹੈ ਨਵਾਂ। ਤੇ ਇੱਕ ਗੱਲਬਾਤ ਕਰਨੀ ਹੈ ਕਿ ਆਰਥਿਕ ਮੰਦੀ ਕਾਰਨ ਜਿਹੜਾ ਇਨਕਮ ਗੈਪ ਆ, ਉਹਦੇ ਵਿੱਚ ਬਹੁਤ ਸਾਰਾ ਵਾਧਾ ਹੋਇਆ। ਸਭ ਤੋਂ ਪਹਿਲੀ ਗੱਲਬਾਤ, ਕੈਨੇਡਾ ਦੇ ਵਿੱਚ ਸਟੂਡੈਂਟ ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲ ਜਿਵੇਂ ਚੈਟ GPT ਆ, ਇਹਦੇ ਬਾਰੇ ਕੀ ਸੋਚਦੇ ਆ ਜਾਂ ਕੀ ਕਰਦੇ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਦੇ ਯੁੱਗ ਦਾ ਸਭ ਤੋਂ ਭਖਦਾ ਮੁੱਦਾ ਆ। ਕੱਲ੍ਹ ਆਪਾਂ ਅਮਰੀਕਾ ਦੇ ਲੋਕਾਂ ਦੀ ਇਹਦੇ ਬਾਰੇ ਰਾਏ ਦੀ ਗੱਲਬਾਤ ਕੀਤੀ ਸੀ ਕਿ ਅਮਰੀਕਾ ਦੇ ਅੱਧੇ ਤੋਂ ਜ਼ਿਆਦਾ ਲੋਕ ਇਹਦੇ ਬਾਰੇ ਚਿੰਤਤ ਆ ਕਿ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਹੋ ਰਹੇ ਆ। ਕੈਨੇਡਾ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਦੇ ਆ, ਯਾਨੀ ਚੈਟ GPT ਦੀ ਵਰਤੋਂ ਕਰਦੇ ਆ, ਜਿਹਦਾ ਮਤਲਬ ਇਹ ਆ ਕਿ ਜਿਹੜੇ ਚੈਟ GPT ਬਹੁਤ ਸਾਰੇ ਲੋਕ ਯੂਜ਼ ਕਰਦੇ ਆ, 75%, ਯਾਨੀ ਕਿ ਚਾਰਾਂ ਦੇ ਵਿੱਚੋਂ ਤਿੰਨ ਸਟੂਡੈਂਟ ਇਹ ਕਹਿੰਦੇ ਆ ਕਿ ਉਹਨਾਂ ਨੇ ਇਹਦੀ ਵਰਤੋਂ ਕੀਤੀ ਆ। ਹੁਣ ਤੁਸੀਂ ਦੇਖ ਲਓ ਵੀ ਇਹ ਵਰਤੋਂ ਕਿੰਨੀ ਜ਼ਿਆਦਾ ਹੋ ਰਹੀ ਆ। ਕਿਸੇ ਵੀ ਅਸਾਈਨਮੈਂਟ ਦੇ ਲਈ ਜਿਹੜੇ 75%, ਚਾਰ ਦੇ ਵਿੱਚੋਂ ਤਿੰਨ ਸਟੂਡੈਂਟ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰ ਰਹੇ ਆ। ਅੱਧੇ ਤੋਂ ਜ਼ਿਆਦਾ ਸਟੂਡੈਂਟ ਜਿਹੜੇ ਇਹ ਕਹਿੰਦੇ ਆ ਕਿ ਉਹਨਾਂ ਦੀ ਕ੍ਰਿਟੀਕਲ ਥਿੰਕਿੰਗ ਸਕਿੱਲ, ਯਾਨੀ ਕਿ ਐਬਿਲਿਟੀ ਟੂ ਜਿਹੜਾ ਸੋਚਣ ਦੀ ਸ਼ਕਤੀ ਆ, ਜਿਹੜਾ ਕਿਸੇ ਸਮੱਸਿਆ ਨੂੰ ਲੈ ਕੇ, ਉਹਦੇ ਉੱਤੇ ਫਰਕ ਪੈ ਰਿਹਾ ਤੇ ਉਹ ਮਾੜੀ ਤੋਂ ਮਾੜੀ ਹੁੰਦੀ ਜਾ ਰਹੀ ਹੈ ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਵੱਧ ਰਹੀ। ਇਹ ਮਾਮਲਾ ਬਹੁਤ ਸਧਾਰਨ ਜਿਹਾ ਲੱਗਦਾ ਵੀ ਇਹਦੇ ਵਿੱਚ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਅੱਜ ਦੇ ਸਮਿਆਂ ਦਾ ਸਭ ਤੋਂ ਖਤਰਨਾਕ ਸੱਚ ਆ ਜਿਹੜਾ ਇਸ ਵੇਲੇ ਹੋ ਰਿਹਾ। ਇੱਕ ਸਕੂਲ ਤੁਹਾਨੂੰ ਅਸਾਈਨਮੈਂਟ ਦਿੰਦਾ ਕਿ ਤੁਸੀਂ ਆਹ ਫਲਾਣੀ ਚੀਜ਼ ਦੇ ਉੱਤੇ ਅੱਜ ਇੱਕ ਲੇਖ ਲਿਖ ਕੇ ਲਿਆਓ। ਮੰਨ ਲਓ, ਬਹੁਤ ਛੋਟੀ ਜਿਹੀ ਉਦਾਹਰਨ ਆ। ਉਹ ਕੀ ਕਰਦੇ ਆ ਸਟੂਡੈਂਟਸ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ, ਕੰਪਿਊਟਰ ਦੇ ਵਿੱਚ ਉਹਨੂੰ ਇੱਕ ਐਪਲੀਕੇਸ਼ਨ ਨੂੰ ਕਹਿ ਦਿੰਦੇ ਕਿ ਸਾਡੇ ਲਈ ਫਲਾਨੇ ਵਿਸ਼ੇ ਦੇ ਉੱਤੇ ਆਹ ਲੇਖ ਲਿਖ ਦੇ, ਤੇ ਉਹਦੇ ਥੱਲੇ ਆਪਣੇ ਉਹ ਨੁਕਤੇ ਹੋਰ ਦੱਸ ਦਿੰਦੇ, ਇਹਦੇ ਵਿੱਚ ਆਹ ਵੀ ਨੁਕਤਾ ਹੋਵੇ, ਇਹਦੇ 'ਚ ਆਹ ਵੀ ਨੁਕਤਾ ਹੋਵੇ, ਇਹਦੇ 'ਚ ਆਹ ਵੀ ਹੋਵੇ। ਇੰਨਾ ਲਿਖਣ ਤੋਂ ਬਾਅਦ ਉਹ ਬੈਠ ਜਾਂਦੇ, ਕੰਪਿਊਟਰ ਉਹਨਾਂ ਨੂੰ ਸਾਰਾ ਕੁਝ ਲਿਖ ਕੇ ਦੇ ਦਿੰਦਾ। ਹੁਣ ਕਈ ਵਾਰੀ ਟੀਚਰ ਤੁਹਾਨੂੰ ਕੋਈ ਪ੍ਰੋਬਲਮ ਦਿੰਦਾ, ਜਿੱਦਾਂ ਉਹ ਦੱਸਦੇ ਆ ਕਿ ਆਹ ਸਮੱਸਿਆ, ਇਹਦਾ ਕੋਈ ਹੱਲ ਕਰਕੇ ਲਿਆਓ, ਇਹਦਾ ਕੋਈ ਸਵਾਲ ਨੂੰ ਹੱਲ ਕਰਨਾ ਜਾਂ ਕੋਈ ਟੈਸਟ ਆ ਜਾਂ ਕੁਛ ਆ, ਉਹ ਸਾਰੇ ਦਾ ਸਾਰਾ ਕੰਪਿਊਟਰ 'ਚ ਪਾਉਂਦੇ, ਉਹ ਸਾਰੇ ਦਾ ਸਾਰਾ ਹੱਲ ਕਰਕੇ ਉਹਨਾਂ ਦੇ ਹੱਥ ਵਿੱਚ ਆ ਜਾਂਦਾ। ਇਹ ਅੱਜ ਦੇ ਸਮੇਂ ਦੀ ਹੁਣ ਕ੍ਰਿਟੀਕਲ ਥਿੰਕਿੰਗ ਜਿਹੜੀ ਆ, ਇੱਕ ਨਜ਼ਰੀਏ ਤੋਂ ਕਿਸੇ ਚੀਜ਼ ਨੂੰ ਸੋਚਣਾ, ਕਿਸੇ ਸਮੱਸਿਆ ਦਾ ਹੱਲ ਕਰਨਾ, ਉਹ ਘਟੀ ਜਾ ਰਹੀ ਆ ਨਿਆਣਿਆਂ ਦੀ, ਨਿਆਣਿਆਂ ਦੀ ਕੀ ਸਿਆਣਿਆਂ ਦੀ ਵੀ, ਜਿਹੜੇ ਵੱਡੇ ਸਟੂਡੈਂਟਸ ਵੀ ਆ, ਉਹ ਪਿੱਛੇ ਜਾਈ ਜਾ ਰਹੀ ਆ ਉਹਦੇ ਨਾਲ ਹੀ।
ਬਹੁਤੇ ਸਟੂਡੈਂਟ ਇਸ ਵੇਲੇ ਇਹ ਦੱਸਦੇ ਆ ਕਿ ਉਹਨਾਂ ਦੀ ਪਹਿਲਾ ਜਿਹੜਾ ਰਿਐਕਸ਼ਨ ਹੁੰਦਾ ਜਦੋਂ ਉਹ ਘਰ ਦਾ ਹੋਮਵਰਕ ਕਰਦੇ ਆ, ਕਿ ਹੋਮਵਰਕ ਕਰਨ ਤੋਂ ਪਹਿਲਾਂ ਉਹ ਐਪ ਖੋਲ੍ਹਦੇ ਆ ਕਿ ਅਸੀਂ ਐਪ ਖੋਲ੍ਹੀਏ, ਤੇ ਆਪਣਾ ਜਿਹੜਾ ਆਈਡੀਆ ਜਿਹੜਾ ਉਹ ਨਹੀਂ ਲਿਖਦੇ। ਹੋਣਾ ਤੇ ਇਹ ਚਾਹੀਦਾ ਜੇ ਟੀਚਰ ਨੇ ਕਿਸੇ ਵਾਤਾਵਰਨ ਦੇ ਉੱਤੇ, ਕਿਸੇ ਗੱਲ ਦੇ ਉੱਤੇ ਕੋਈ ਵੱਡੇ ਤੋਂ ਵੱਡਾ ਕੋਈ ਇੱਕ ਉਹਨਾਂ ਨੂੰ ਦੇ ਦਿੱਤਾ ਕਿ ਆਹ ਤੁਸੀਂ ਕਰਨਾ ਆ, ਉਹ ਸਾਰੇ ਕੁਛ ਦਾ ਜਿਹੜਾ ਉਹਦਾ ਸਾਰੇ ਕੁਛ ਦਾ ਮਾੜਾ ਅਸਰ ਇਹ ਹੁੰਦਾ ਕਿ ਉਹ ਸਿੱਧੇ ChatGPT ਖੋਲ੍ਹ ਲੈਂਦੇ ਆ, ਬਜਾਏ ਇਹਦੇ ਕਿ ਉਹ ਸੋਚਣ, ਭਾਵੇਂ ਉਹ ਗੱਲ ਛੋਟੀ ਤੋਂ ਛੋਟੀ ਹੋਵੇ ਤੇ ਭਾਵੇਂ ਉਹ ਵੱਡੀ ਤੋਂ ਵੱਡੀ ਹੋਵੇ, ਉਹ ਉਹਨੂੰ ਕੰਪਿਊਟਰ ਨੂੰ ਕਹਿੰਦੇ ਕਿ ਤੂੰ ਆਟੋਮੈਟਿਕਲੀ ਸਾਨੂੰ ਦੱਸ ਦੇ, ਆਪਣੇ ਦਿਮਾਗ ਦੀ ਵਰਤੋਂ ਨਹੀਂ ਕਰ ਰਹੇ। ਇਹ ਮੰਨ ਰਹੇ ਆ ਬਹੁ ਗਿਣਤੀ ਕਿ ਸਾਡਾ ਇਹਦੇ ਨਾਲ ਨੁਕਸਾਨ ਹੋ ਰਿਹਾ। ਇਹ ਸਭ ਤੋਂ ਖਤਰਨਾਕ ਅੱਜ ਦੇ ਸਮੇਂ ਦਾ ਸੱਚ ਕੰਸਰਨ ਇਸ ਕਰਕੇ ਆ, ਪੜ੍ਹਾਉਣ ਦਾ ਮਕਸਦ ਕੀ ਆ? ਐਜੂਕੇਸ਼ਨ ਦਾ ਗੋਲ ਸਿਰਫ ਨੌਕਰੀ ਲੈਣਾ ਥੋੜ੍ਹਾ ਆ। ਇਹਦਾ ਤਾਂ ਅਸਲ ਦੇ ਵਿੱਚ ਮਕਸਦ ਵਿੱਦਿਆ ਦਾ, ਪੜ੍ਹਾਈ ਦਾ ਇਹ ਆ ਕਿ ਬੱਚੇ ਸੋਚਣ ਸ਼ਕਤੀ ਪੈਦਾ ਹੋ ਸਕੇ, ਉਹ ਆਪਣੇ ਹਿਸਾਬ ਨਾਲ ਸੋਚ ਸਕਣ, ਚੀਜ਼ਾਂ ਨੂੰ ਦੇਖ ਸਕਣ, ਉਹਦੇ ਤੋਂ ਬਾਅਦ ਉਹਦਾ ਕੋਈ ਨਤੀਜਾ ਕੱਢ ਸਕਣ ਵੀ ਆਹ ਇੱਦਾਂ ਆ, ਆਹ ਇੱਦਾਂ ਆ, ਨਾ ਸਿਰਫ ਉਹ ਮਤਲਬ ਨਕਲ ਮਾਰ ਕੇ ਉਹ ਕੰਮ ਕਰ ਦੇਣ। ਟੀਚਰ ਇਹ ਕਹਿੰਦੇ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਲਿਟਰੇਸੀ ਸਿਖਾਉਣੀ ਚਾਹੀਦੀ ਆ, ਪਰ ਨਾਲ ਇਹ ਵੀ ਸਿਖਾਉਣਾ ਚਾਹੀਦਾ ਵੀ ਇਹਦੀ ਕਿੰਨੀ ਕੁ ਵਰਤੋਂ ਕਰਨੀ ਚਾਹੀਦੀ ਹੈ ਤੇ ਕਿੰਨੀ ਕੁ ਨਹੀਂ ਵਰਤੋਂ ਕਰਨੀ ਚਾਹੀਦੀ। ਜਿਹੜੇ ਨਿਆਣੇ 7ਵੀਂ ਤੋਂ 10ਵੀਂ ਦੇ ਵਿੱਚ ਪੜ੍ਹਦੇ ਆ ਇਸ ਵੇਲੇ, ਉਹਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਗ੍ਰੇਡ ਆ, ਜਿਹੜੇ ਉਹਨਾਂ ਦੇ ਨੰਬਰ ਆਉਂਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੰਪਰੂਵ ਹੋਏ ਆ, ਪਰ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਅਸੀਂ ਕੁਝ ਸਿੱਖਿਆ। ਨੰਬਰ ਵੱਧ ਆ ਰਹੇ ਆ, ਪੜ੍ਹਾਈ 'ਚ ਚੰਗੇ ਆ, ਪਰ ਉਹਨਾਂ ਨੂੰ ਕੋਈ ਚੀਜ਼ ਯਾਦ ਨਹੀਂ ਆ ਇੱਦਾਂ ਦੀ, ਜਾਂ ਉਹਨਾਂ ਦਾ ਦਿਮਾਗ ਨਹੀਂ ਵਰਤੋਂ ਦੇ ਵਿੱਚ ਆ ਰਿਹਾ। ਨੰਬਰ ਆ ਰਿਹਾ ਤੇ ਇਹ ਚੀਜ਼ ਉਹਨਾਂ ਨੂੰ ਮਹਿਸੂਸ ਹੋ ਰਿਹਾ ਲਗਭਗ ਅੱਧੇ ਸਟੂਡੈਂਟਸ ਨੂੰ ਕਿ ਯਾਰ ਅਸੀਂ ਮਾੜਾ ਕੀਤਾ ਸੀ, ਇਹ ਚੀਟ ਕਰ ਰਹੇ ਹਾਂ, ਤੇ ਇਹਦੇ ਲਈ ਉਹਨਾਂ ਨੂੰ ਫਿਰ ਫਿਕਰ ਵੀ ਆ ਵੀ ਅਸੀਂ ਕਿਤੇ ਫੜੇ ਨਾ ਜਾਈਏ। ਹੁਣ ਉਹ ਬਹੁਤੇ ਸਟੂਡੈਂਟ ਚਾਹੁੰਦੇ ਆ ਕਿ ਸਕੂਲ ਸਾਨੂੰ ਦੱਸਣ ਕਿ ਇਹਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਿੱਦਾਂ ਕਰਨੀ ਹੈ। ਹੁਣ ਤੇ ਬਹੁਤ ਗਿਣਤੀ ਸਟੂਡੈਂਟਸ ਦੀ ਜਾਂ ਈਵਨ ਵੱਡੇ ਪੱਧਰ ਦੇ ਉੱਤੇ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ ਡਿਪੈਂਡ ਕਰਨ ਲੱਗ ਪਈ ਹੈ। ਤੁਸੀਂ ਕਿਸੇ ਨੂੰ ਚਿੱਠੀ ਲਿਖਣੀ ਆ, ਤੁਸੀਂ ਕਿਸੇ ਨੂੰ ਈਮੇਲ ਲਿਖਣੀ ਆ, ਤੁਸੀਂ ਟੁੱਟੀ ਫੁੱਟੀ ਜਿਹੀ ਲਿਖ ਕੇ ਉਹਦੇ ਵਿੱਚ ਪਾ ਦਿੰਦੇ ਜੋ ਵੀ ਸਿੱਧੀ ਸਿੱਧੀ ਜਿਹੀ ਗੱਲ, ਤੇ ਉਹਨੂੰ ਥੱਲੇ ਇੱਕ ਲਾਈਨ ਲਿਖ ਦਿੰਦੇ ਆ ਕਿ ਇਹਨੂੰ ਸਿੱਧੀ ਕਰਕੇ ਲਿਖ ਦੇ, "Please write in good English." ਬਸ ਤੁਸੀਂ ਇੰਨਾ ਹੀ ਲਿਖਣਾ, ਪਹਿਲਾਂ ਜੋ ਮਰਜ਼ੀ ਗਲਤ ਮਲਤ ਲਿਖਿਆ, ਉਹਨੇ ਇਹ ਬਹੁਤ ਵਧੀਆ ਫਰੇਮ ਕਰਕੇ ਤੁਹਾਨੂੰ ਦੇ ਦੇਣੀ ਹੈ। ਤੇ ਹੁਣ ਅੱਛਾ ਦੂਜਾ ਇਹਦਾ ਹੁਣ ਰੌਲਾ ਇਹ ਪੈਣ ਲੱਗ ਪਿਆ ਕਿ ਇਹ ਚੀਜ਼ ਅੱਗੇ ਜਾ ਕੇ ਚੈੱਕ ਹੋ ਜਾਂਦੀ, ਜਿਹੜਾ ਪਲੈਗਰਿਜ਼ਮ ਆ ਉੱਥੇ ਚੈੱਕ ਹੋ ਰਹੀ ਆ ਉਹ, ਮਤਲਬ ਜਿਹਦੇ ਕੋਲ ਜਾਣੀ ਹੈ, ਜੇ ਉਹ ਚਾਹੇ ਟੈਸਟ ਕਰਨੀ ਵੀ ਬੰਦੇ ਨੇ ਆਪ ਲਿਖੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਲਿਖਾਈ ਹੈ, ਉਹ ਫੜਿਆ ਜਾਊਗਾ।
ਤੇ ਜੇ ਉਹ ਫੜਿਆ ਗਿਆ, ਹੁਣ ਉਹ ਬੰਦਿਆਂ ਦੀ ਘਾਟ ਬਹੁਤ ਆ ਗਈ ਕਿ ਜਿਹੜੇ ਆਪਣੇ ਆਪ ਕੁਝ ਲਿਖ ਸਕਦੇ ਆ, ਉਹਨਾਂ ਬੰਦਿਆਂ ਦੀ ਵੈਲਿਊ ਬਹੁਤ ਪਊਗੀ। ਹੁਣ ਘਾਟ ਬਹੁਤ ਹੋ ਗਈ ਉਹਨਾਂ ਬੰਦਿਆਂ ਦੀ ਕਿ ਜਿਹੜੇ ਆਪ ਕੋਈ ਗੱਲ ਲਿਖ ਸਕਦੇ ਬਿਨਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ। ਕੈਨੇਡਾ ਦੇ ਸਟੂਡੈਂਟਸ ਇਸ ਗੱਲ ਤੋਂ ਫਾਇਦਾ ਵੀ ਲੈ ਰਹੇ ਆ, ਪਰ ਕਿਉਂਕਿ ਇਮਾਨਦਾਰ ਨੇ, ਉਹ ਚਿੰਤਤ ਵੀ ਨੇ ਇਸ ਗੱਲ ਤੋਂ ਵੀ ਇਹ ਗਲਤ। ਅਗਲੀ ਗੱਲਬਾਤ ਜਿਹੜੀ ਸਟ੍ਰਾਈਕ ਚੱਲ ਰਹੀ ਆ ਉਹਦੇ ਬਾਰੇ। ਸਟ੍ਰਾਈਕ ਦੇ ਨਾਲ ਦੋ ਅਸਲ 'ਚ ਅਲੱਗ-ਅਲੱਗ ਗੱਲਾਂ ਨੇ ਇਹ। ਪਹਿਲੀ ਗੱਲ ਤਾਂ ਇਹ, ਸਟ੍ਰਾਈਕ ਤੋਂ ਪਹਿਲਾਂ ਇੱਕ ਜਿਹੜੀ ਗੱਲ ਕਰੀਏ ਇਹ, ਕਿਉਂਕਿ ਸਟ੍ਰਾਈਕ ਦਾ ਸੰਬੰਧ ਲਿਕਰ ਦੇ ਨਾਲ ਆ, ਜਿਹੜੀ ਸ਼ਰਾਬ ਆ ਉਹ ਕਈ ਰੈਸਟੋਰੈਂਟਾਂ ਦੇ ਉੱਤੇ ਨਹੀਂ ਆ ਜਾਂ ਕਈਆਂ ਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਕ ਜਾਣੀ ਆ, ਕਿਉਂਕਿ ਠੇਕੇ ਕਈ ਬੰਦ ਹੋ ਰਹੇ ਆ ਸਟ੍ਰਾਈਕ ਦੇ ਕਰਕੇ, ਪਿੱਛੋਂ ਦਾਰੂ ਨਹੀਂ ਆ ਰਹੀ। ਦੂਜੀ ਗੱਲ ਵੀ ਇਹਦੇ ਨਾਲ ਸੰਬੰਧਿਤ ਹੀ ਆ ਕਿ ਜਿਹੜੀ ਦੂਜੀ ਇਹ ਆ ਕਿ ਜਿਹੜੇ ਕੈਨੇਡੀਅਨਸ ਨੇ ਉਹ ਇਸ ਵੇਲੇ ਅਮਰੀਕਾ ਦੀ ਸ਼ਰਾਬ ਨਹੀਂ ਬਾਏ ਕਰ ਰਹੇ ਔਰ ਅਮਰੀਕਾ ਦੀ ਸੇਲ ਇੱਧਰਲੇ ਪਾਸੇ 85% ਇਸ ਸਾਲ ਦੇ ਵਿੱਚ ਘਟੀ ਆ ਪਿਛਲੇ ਸਾਲ ਦੇ ਮੁਕਾਬਲੇ। ਅਮਰੀਕਾ ਦੀ ਲਿਕਰ ਸੇਲ ਦਾ ਕੈਨੇਡਾ ਦੇ ਵਿੱਚ ਇਸ ਵੇਲੇ 10 ਮਿਲੀਅਨ ਤੋਂ ਥੱਲੇ ਥੱਲੇ ਆ। ਇਹ ਅਮਰੀਕਨ ਡਿਸਟਿਲਰੀਜ਼ ਦੇ ਵਿੱਚ ਬਹੁਤ ਘੱਟ ਆ। ਜਿਹੜੀ ਇਹ Distilled Spirit Council of US ਆ, DSC ਆ, ਉਹ ਕਹਿੰਦੇ ਕਿ ਇਹ ਫਾਲ ਜਿਹੜਾ ਹੈਗਾ, ਇਹ ਸੇਲ ਦੇ ਵਿੱਚ ਘਾਟਾ ਜਿਹੜਾ ਆ, ਇਹ ਬਹੁਤ ਵੱਡੀ ਸਮੱਸਿਆ ਆ ਅਮਰੀਕਾ ਦੇ ਬਿਜ਼ਨਸਮੈਨਾਂ ਦੇ ਲਈ। ਹੁਣ ਕਿਉਂ ਇਹ ਸੇਲ ਘਟੀ ਆ, ਆਪਾਂ ਸਾਰੇ ਜਾਣਦੇ ਹਾਂ ਕਿ ਇਹਦਾ ਮੁੱਖ ਕਾਰਨ ਅਸਲ ਦੇ ਵਿੱਚ ਟ੍ਰੇਡ ਵਾਰ ਆ ਜਿਹੜੀ ਕੈਨੇਡਾ ਤੇ ਅਮਰੀਕਾ ਦੇ ਵਿੱਚ ਚੱਲ ਰਹੀ ਤੇ ਜਿਹਦਾ ਅਜੇ ਵੀ ਕੋਈ ਜਿਹੜਾ ਤਣ ਪੱਤਣ ਲੱਗ ਨਹੀਂ ਰਿਹਾ। ਕੈਨੇਡੀਅਨਸ ਜਿਹੜੇ ਨੇ ਉਹ ਅਮਰੀਕਾ ਦੀ ਸ਼ਰਾਬ ਖਰੀਦਣੀ ਉਹਨਾਂ ਨੇ ਬੰਦ ਕਰ ਦਿੱਤੀ। ਇੱਕ ਪ੍ਰਤੀਕਾਤਮਕ ਵਿਰੋਧ ਵੀ ਹੈ, ਸਿੰਬੋਲਿਕ ਪ੍ਰੋਟੈਸਟ ਵੀ ਆ। ਜਿਹੜੇ ਕੈਨੇਡੀਅਨਸ ਨੇ ਉਹ ਆਪਣੇ ਪੱਖ ਦੀ, ਆਪਣੇ ਕੈਨੇਡਾ ਦੀ ਚੀਜ਼ ਖਰੀਦਣੀ ਜ਼ਿਆਦਾ ਪਸੰਦ ਕਰ ਰਹੇ ਕਿਉਂਕਿ ਲੜਾਈ ਦੂਜਿਆਂ ਨਾਲ ਚੱਲਦੀ ਹੈ। ਜਿਹੜਾ ਕੈਨੇਡੀਅਨ ਪ੍ਰੋਵਿੰਸਸ ਨੇ, ਜਿੱਦਾਂ ਬ੍ਰਿਟਿਸ਼ ਕੋਲੰਬੀਆ ਆ, ਇਹਨਾਂ ਨੇ ਹਜੇ ਵੀ ਅਮਰੀਕਾ ਦਾ ਲਿਕਰ ਆਪਣੇ ਸਟੋਰਾਂ ਦੇ ਉੱਤੋਂ ਬੈਨ ਕੀਤਾ ਆ, ਭਾਵੇਂ ਕਿ ਜਿਹੜਾ ਟੈਰਿਫ ਆ, ਐਕਸਟਰਾ ਟੈਰਿਫ ਆ, ਉਹ 1 ਸਤੰਬਰ ਨੂੰ ਖਤਮ ਹੋ ਗਿਆ। ਹੁਣ ਬਹੁਤ ਸਾਰੇ ਜਿਹੜੇ ਕੈਨੇਡੀਅਨਸ ਨੇ ਉਹ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਲੋਕਲ ਵਾਈਨ ਜਾਂ ਲਿਕਰਸ ਨੇ ਉਹ ਟਰਾਈ ਕਰਨ, ਔਰ ਉਹ ਪਹਿਲੀ ਵਾਰੀ ਟਰਾਈ ਕਰ ਰਹੇ ਆ ਤੇ ਉਸ ਚੀਜ਼ ਨੂੰ ਪਸੰਦ ਵੀ ਕਰ ਰਹੇ ਆ। ਉਹਨਾਂ ਨੂੰ ਲੱਗਦਾ ਵੀ ਜਿਹੜੀ ਅਸੀਂ ਤਬਦੀਲੀ ਕੀਤੀ ਆ ਵੀ ਪਹਿਲਾਂ ਅਮਰੀਕਾ ਵਾਲੀ ਸ਼ਰਾਬ ਪੀਂਦੇ ਸੀ, ਹੁਣ ਲੋਕਲ ਟਰਾਈ ਕੀਤੀ, ਉਹਨਾਂ ਨੂੰ ਲੋਕਲ ਜ਼ਿਆਦਾ ਵਧੀਆ ਲੱਗੀ ਤੇ ਉਹ ਚਾਹੁੰਦੇ ਅਸੀਂ ਹੁਣ ਲੋਕਲ ਹੀ ਪੀਆ ਕਰੀਏ, ਇਹ ਸਾਨੂੰ ਜ਼ਿਆਦਾ ਚੰਗੀ ਲੱਗਦੀ। ਉਹਦੇ ਨਾਲ ਇੱਕ ਤਾਂ ਇਹ ਆ ਕਿ ਜਿਹੜੀ ਕੈਨੇਡੀਅਨ ਇੰਡਸਟਰੀ ਆ, ਉਹ ਕੈਨੇਡੀਅਨ ਡਿਸਟਿਲਰੀ ਜਾਂ ਵਾਈਨਰੀਜ਼ ਹੈਗੀ ਜਾਂ ਫਾਰਮਰਸ ਹੈਗੇ ਆ, ਉਹਨਾਂ ਨੂੰ ਬਹੁਤ ਵੱਡਾ ਇਹਦੇ ਨਾਲ ਫਾਇਦਾ ਹੋਊਗਾ। ਦੂਜਾ, ਸਿਰਫ ਕੈਨੇਡਾ ਦੇ ਵਿੱਚ ਹੀ ਨਹੀਂ, ਜਿਹੜੇ ਦੇਸ਼ ਜਿਵੇਂ ਜਾਪਾਨ ਆ, ਉਹ 23% ਡਾਊਨ ਆ, ਯੂਕੇ 29%, ਯੂਰਪ ਦੀ 12%, ਇਹ ਵੀ ਅਸਲ ਦੇ ਵਿੱਚ ਸਾਰੇ ਅਮਰੀਕਾ ਦੀ ਸ਼ਰਾਬ ਘੱਟ ਖਰੀਦ ਰਹੇ ਆ। ਸੋ ਇੱਕ ਤਾਂ ਬੜਾ ਵੱਡਾ ਹੈ, ਉਹਨਾਂ ਨੂੰ ਫਰਕ ਪੈ ਰਿਹਾ।
ਦੂਜੀ ਜਿਹੜੀ ਇੱਥੇ ਜਿਹੜੀ ਪਹਿਲਾਂ ਮੈਂ ਜ਼ਿਕਰ ਕੀਤਾ ਸੀ, BC general EMPLOYER union ਜਿਹੜੀ BCGEU ਆ, ਉਹ ਸਟ੍ਰਾਈਕ ਦੇ ਉੱਤੇ ਆ ਪਿਛਲੇ 6 ਹਫ਼ਤਿਆਂ ਤੋਂ ਤੇ ਇਹਦੇ ਨਾਲ ਜਿਹੜੇ ਵੱਡੇ ਲਿਕਰ ਸ਼ਾਰਟੇਜ ਆ, ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਰਹੀ ਹੈ, ਕਿਉਂਕਿ ਜਿਹੜੀ BCGEU strike ਹੈਗੀ ਆ, ਉਹਦੇ ਨਾਲ ਡਿਲੀਵਰੀਆਂ ਰੁਕ ਗਈਆਂ। ਸਰਕਾਰ ਜਿਹੜੇ ਗਵਰਨਮੈਂਟ ਰਨ ਲਿਕਰ ਸੀਗੇ ਜਾਂ ਕੈਨੇਬਸ ਸਟੋਰ ਸੀਗੇ ਭੰਗ ਦੇ, ਉੱਥੇ ਕਿਉਂਕਿ ਸਰਕਾਰੀ ਕਰਮਚਾਰੀ ਯੂਨੀਅਨ ਦੇ ਵਿੱਚ ਜਿਹੜੇ ਕੰਮ ਕਰਦੇ ਆ, ਉਹ ਨਹੀਂ, ਉਹਦੇ ਨਾਲ ਸਪਲਾਈ ਰੈਸਟੋਰੈਂਟਾਂ ਨੂੰ ਜਾਂ ਬਾਰਸ ਨੂੰ ਕੱਟ ਆਫ ਹੋਣ ਲੱਗ ਪਈ ਔਰ ਬਹੁਤ ਸਾਰੇ ਜਿਹੜੇ ਰੈਸਟੋਰੈਂਟਸ ਨੇ ਜਾਂ ਪੱਬ ਨੇ, ਉਹ ਲਗਭਗ ਮਤਲਬ ਨੋ ਅਲਕੋਹਲ ਦੇ ਨੇੜੇ ਤੇੜੇ ਪਹੁੰਚ ਚੁੱਕੇ ਆ ਤੇ ਉਹਨਾਂ ਨੂੰ ਲੱਗਦਾ ਵੀ ਅਸੀਂ ਜਲਦੀ ਸਾਡੇ ਕੋਲੇ ਸ਼ਰਾਬ ਦਾ ਜਿਹੜਾ ਘਾਟਾ ਆ, ਬਹੁਤ ਜ਼ਿਆਦਾ ਇਸ ਵੇਲੇ ਪੈ ਜਾਣਾ ਆ। ਰੈਸਟੋਰੈਂਟ ਓਨਰ ਜਿਹੜਾ ਸਟਾਫ ਆ, ਉਹਨੂੰ ਪੂਰੇ ਲੋਅਰ ਮੇਨਲੈਂਡ ਦੇ ਵਿੱਚ ਭੇਜ ਰਿਹਾ ਵੀ ਭਾਈ ਜਾ ਕੇ ਕਿਤੇ ਵੀ ਕੋਈ ਬੋਤਲਾਂ ਚਾਰ ਪਈਆਂ ਹੋਣ, ਕਿਤੇ ਲੈਫਟ ਓਵਰ ਬੋਟਲਸ ਹੋਣ ਜਾਂ ਉਹ ਸਾਰਾ ਕੁਝ ਚੱਕ ਕੇ ਲਿਆਓ, ਭਾਵੇਂ ਕਿ ਇਹ ਇਸ ਵੇਲੇ ਪੋਸੀਬਲ ਨਹੀਂ ਹੋ ਰਿਹਾ। ਬਹੁਤੇ ਸਰਕਾਰੀ ਲਿਕਰ ਸਟੋਰ ਇਸ ਵੇਲੇ ਬੰਦ ਆ ਤੇ ਬਿਜ਼ਨੈਸਸ ਜਿਹੜੇ ਆ, ਉਹ ਪਹਿਲਾਂ ਹੀ ਸੋਲਡ ਆਫ ਹੋ ਚੁੱਕੇ ਆ ਜਿਹੜਾ ਉਹਨਾਂ ਦੇ US liquor store ਦੇ ਵਿੱਚ ਕੁਛ ਜਿਹੜੇ ਹੁਣ, ਕਿਉਂਕਿ ਯੂਨੀਅਨ ਦੇ ਵਿੱਚ ਸਟ੍ਰਾਈਕ ਵਾਲੇ ਵਰਕਰਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਦੂਜੇ ਉਹਦੇ ਨਾਲ ਲਿਕਰ ਤੇ ਕੈਨੇਬਸ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਵੀ ਫਰਕ ਪੈ ਰਿਹਾ। ਸੋ ਇਹਦੇ ਨਾਲ ਇਸ ਵੇਲੇ ਇੱਕ ਵੱਡਾ ਸੰਕਟ ਜਿਹੜਾ ਇੱਥੇ ਸ਼ਰਾਬ ਦਾ ਆਉਣ ਵਾਲੇ ਸਮੇਂ ਦੇ ਵਿੱਚ ਪੈਦਾ ਹੋ ਸਕਦਾ। ਅਗਲੀ ਗੱਲਬਾਤ ਜਿਹੜੀ ਇੱਥੇ ਜਿੰਨੀਆਂ ਲੁੱਟ ਖੋਹ ਦੀਆਂ ਵਾਰਦਾਤਾਂ, ਆਹ ਫਿਰੌਤੀ ਦੀਆਂ ਵਾਰਦਾਤਾਂ, ਜਿੰਨੀਆਂ ਇੱਥੇ ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਹੋਈਆਂ, ਇਹਨੇ ਕੈਨੇਡਾ ਦੇ ਵਿੱਚ ਬਹੁਤ ਵੱਡੀ ਚਿੰਤਾ ਪੈਦਾ ਕਰ ਦਿੱਤੀ। ਪਰ ਇਹਦੇ ਨਾਲ ਹੀ ਚੰਗੀ ਗੱਲ ਇਹ ਆ ਕਿ ਪੁਲਿਸ ਬਹੁਤ ਜ਼ਿਆਦਾ ਐਕਟਿਵ ਆ ਤੇ ਇਹਨਾਂ ਨੇ ਐਕਟਿਵ ਹੋ ਕੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਵਾਰਦਾਤਾਂ ਕਰਨ ਵਾਲਿਆਂ ਨੂੰ ਫੜਿਆ ਬਹੁਤ ਤੇਜ਼ੀ ਨਾਲ ਆ ਤੇ ਉਹਨਾਂ ਦੇ ਉੱਤੇ ਕਾਰਵਾਈ ਬਹੁਤ ਤੇਜ਼ੀ ਦੇ ਨਾਲ ਹੋਈ ਆ। ਨਿੱਤ ਖਬਰ ਆ ਰਹੀ ਆ ਵੀ ਫਲਾਣੇ ਨੂੰ ਫੜ ਲਿਆ ਜਾਂ ਆਹ ਕੁਛ ਕਰ ਲਿਆ। ਹੁਣ ਇੱਕ 25 ਸਾਲਾ ਇਹ ਨੌਜਵਾਨ ਅਭਜੀਤ ਕਿੰਗਰਾ, ਇਹਨੂੰ ਪਿਛਲੇ ਸਮੇਂ ਦੇ ਵਿੱਚ ਇਹਨੇ AP Dhillon ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਸੀ ਲੈਂਗਫਰਡ ਦੇ ਵਿੱਚ। ਲੈਂਗਫਰਡ ਆਈਲੈਂਡ ਦੇ ਉੱਤੇ ਆ, ਵਿਕਟੋਰੀਆ ਦੇ ਨੇੜੇ ਇੱਕ ਸ਼ਹਿਰ ਲੈਂਗਫਰਡ ਆ, ਉਸ ਸ਼ਹਿਰ ਦੇ ਵਿੱਚ ਇਹਦਾ AP Dhillon ਦਾ ਘਰ ਆ। ਦੱਸਿਆ ਜਾ ਰਿਹਾ ਕਿ ਉੱਥੇ ਇਹਨੇ ਗੋਲੀਆਂ ਚਲਾਈਆਂ ਸੀ ਤੇ ਇਹਨੂੰ ਹੁਣ 6 ਸਾਲ ਦੀ ਸਜ਼ਾ ਦਿੱਤੀ ਗਈ ਆ। ਉਹਦੇ ਬਾਰੇ ਹੁਣ ਨਵੀਂ ਫੜਿਆ ਤਾਂ ਇਹ ਪਿਛਲੇ ਸਾਲ ਦਾ ਆ, ਸਤੰਬਰ ਦੇ ਵਿੱਚ ਗੋਲੀਆਂ ਚੱਲੀਆਂ ਸੀ, ਪੁਲਿਸ ਨੇ ਅਕਤੂਬਰ 'ਚ ਇਹਨੂੰ ਫੜ ਲਿਆ ਸੀ। ਹੁਣ ਸਜ਼ਾ ਸੁਣਾਈ ਹੈ ਤੇ ਉਹਦੇ ਨਾਲ ਹੀ ਜਿਹੜੀ ਗੱਲ ਇਹ ਪਤਾ ਲੱਗੀ ਹੈ ਕਿ ਇਹ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ੇ ਦੇ ਉੱਤੇ ਆਇਆ ਸੀ, AP Dhillon ਦੇ ਘਰ ਦੇ ਉੱਤੇ ਗੋਲੀਆਂ ਚਲਾਉਣ ਵਾਲਾ ਸਟੂਡੈਂਟ ਦੇ ਉੱਤੇ ਆਇਆ ਸੀ ਤੇ ਇਹਨੂੰ ਬਿਸ਼ਨੋਈ ਗੈਂਗ ਜਿਹੜਾ ਮਤਲਬ ਉੱਥੇ ਪੰਜਾਬੀ ਆਪਣੇ ਸਿੰਗਰ AP Dhillon ਦੇ ਉੱਤੇ ਜਿਹਦੇ ਨਾਲ ਕੋਈ ਲੱਗਦੀ ਆ, ਉਹ ਕਹਿੰਦੇ ਕਿ ਗੈਂਗ ਨੇ ਇਹਨੂੰ ਹਾਇਰ ਕੀਤਾ ਸੀ ਕਿ ਤੈਨੂੰ ਅਸੀਂ ਪੈਸੇ ਦੇਵਾਂਗੇ, ਤੂੰ ਉਹਦੇ ਘਰ ਦੇ ਉੱਤੇ ਗੋਲੀਆਂ ਚਲਾ ਆ। ਹੁਣ ਉਹਨੇ ਕੀਤਾ ਕਿਉਂ? ਜੱਜ ਇਹ ਕਹਿੰਦਾ ਕਿ ਜਿਹੜਾ ਕਿੰਗਰਾ ਆ, ਇਸ ਵੇਲੇ ਸਕੂਲ ਦੇ ਨਾਲ ਤੇ ਆਪਣੇ ਪੈਸੇ ਧੇਲੇ ਦੇ ਨਾਲ ਬਹੁਤ ਜ਼ਿਆਦਾ ਸਟਰਗਲ ਕਰ ਰਿਹਾ ਸੀ, ਆਰਥਿਕ ਤੰਗੀ ਬਹੁਤ ਸੀ ਤੇ ਉਹਨੇ ਫਿਰ ਕੰਟਰੈਕਟ ਜੌਬ ਲੈ ਲਈ ਤਾਂ ਕਿ ਪੈਸਾ ਆਪਣੇ ਪਿੱਛੇ ਘਰ ਭੇਜ ਸਕੇ। ਹੋਇਆ ਕਿ ਸਤੰਬਰ 2024 ਦੇ ਵਿੱਚ ਕਿੰਗਰਾ ਤੇ ਇੱਕ ਹੋਰ ਵਿਅਕਤੀ, ਇਹਨਾਂ ਨੇ ਕਾਰ ਨੂੰ ਅੱਗ ਲਾ ਦਿੱਤੀ ਢਿੱਲੋਂ ਦੇ ਡਰਾਈਵੇ ਦੇ ਵਿੱਚ, 14 ਗੋਲੀਆਂ ਚਲਾਈਆਂ ਉਹਦੇ ਘਰ ਦੇ ਉੱਤੇ ਲੈਂਗਫੋਰਡ ਦੇ ਵਿੱਚ, ਵਿਕਟੋਰੀਆ ਦੇ ਨੇੜੇ। ਜਿਹੜੀਆਂ ਬਹੁਤ ਸਾਰੀਆਂ ਬੁਲਟ ਸੀਗੀਆਂ ਉੱਥੇ, ਮਤਲਬ ਪੂਰਾ ਜਿਹੜੀਆਂ ਵਿੰਡੋ ਸੀਗੀਆਂ, ਕੱਚ ਉੱਥੇ ਦੀਵਾਰਾਂ ਦੇ ਉੱਤੇ ਤੇ, ਪਰ ਲੱਕੀਲੀ ਉੱਥੇ ਕਿਸੇ ਦਾ ਨੁਕਸਾਨ ਨਹੀਂ ਹੋਇਆ। ਕੈਮਰੇ ਦੇ ਉੱਤੇ ਇਹ ਰਿਕਾਰਡ ਹੋ ਗਿਆ। ਕੁਦਰਤੀ ਹੈ ਕਿ ਸਾਰਾ ਅਟੈਕ ਉਹਦੇ ਨਾਲ ਲਾ ਕੇ ਲੈ ਕੇ ਗਿਆ ਸੀ, ਇਹ ਬਾਡੀ ਕੈਮਰਾ ਦੇ ਉੱਤੇ ਰਿਕਾਰਡ ਹੋ ਗਿਆ ਤੇ ਬਿਸ਼ਨੋਈ ਗਰੁੱਪ ਨੇ ਉਹ ਵੀਡੀਓ ਆਨਲਾਈਨ ਪਾ ਕੇ ਕੁਝ ਘੰਟੇ ਬਾਅਦ ਹੀ ਉਹਦੀ ਜ਼ਿੰਮੇਵਾਰੀ ਲੈ ਲਈ। ਇਹਦੇ ਤੋਂ ਬਾਅਦ ਇਹਨੂੰ ਦੋ ਜਣ, ਮਤਲਬ ਬੇਸਿਕਲੀ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨੂੰ ਜਿਹੜਾ ਇਹਨਾਂ ਨੇ ਭੱਜਣ ਦੀ ਕਹਿੰਦੇ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਫੜ ਲਿਆ ਤੇ ਜਦ ਦੌੜਦੇ ਹੀ ਕ੍ਰੈਸ਼ ਹੋ ਗਏ। ਕਿੰਗਰਾ ਬਾਅਦ ਦੇ ਵਿੱਚ ਅੰਟੈਰੀਓ ਦੇ ਵਿੱਚ ਜਿਹੜਾ ਫੜ ਲਿਆ ਤੇ ਇਹਦਾ ਪਾਰਟਨਰ ਸੀਗਾ ਵਿਕਰਮ ਸ਼ਰਮਾ। ਉਹ ਇੱਕ ਦੋ ਜਣੇ ਸੀਗੇ, ਕਿੰਗਰਾ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਜੇ ਨੂੰ ਫੜਿਆ ਨਹੀਂ ਗਿਆ। ਹੁਣ ਇਹਨਾਂ ਦੇ ਜਿਹੜੇ ਲਿੰਕ ਆ ਉੱਥੋਂ ਦੇ ਗੈਂਗਸ ਦੇ ਨਾਲ ਲੱਭੇ ਆ। ਉਹਨੂੰ ਟਾਰਗੇਟ ਕਿਉਂ ਕੀਤਾ ਗਿਆ AP Dhillon ਨੂੰ? ਉਹਦੇ ਵਿੱਚੋਂ ਕਹਿੰਦੇ ਇਹ ਲੱਗਦਾ ਵੀ ਉਹਨੇ ਆਪਣੀ ਕਿਸੇ ਮਿਊਜ਼ਿਕ ਵੀਡੀਓ ਦੇ ਵਿੱਚ ਕਿਸੇ ਇਹੋ ਜਿਹੇ ਬੰਦੇ ਨੂੰ ਲੈ ਲਿਆ ਜਿਹਨੂੰ ਬਿਸ਼ਨੋਈ ਗਰੁੱਪ ਪਸੰਦ ਨਹੀਂ ਸੀ ਕਰਦਾ। ਜੱਜ ਦਾ ਇਸ਼ਾਰਾ ਸਲਮਾਨ ਖਾਨ ਵੱਲ ਆ। ਕੋਰਟ ਦਾ ਡਿਸੀਜਨ, ਜੱਜ ਨੇ ਇਹਨੂੰ ਇਸ ਅਟੈਕ ਨੂੰ ਕਿਹਾ ਵੀ ਇਹ ਬਹੁਤ ਖਤਰਨਾਕ ਤੇ ਫਿਲਮੀ ਸਟਾਈਲ ਦੇ ਵਿੱਚ ਕੀਤਾ ਗਿਆ ਤੇ ਸਿੱਧਾ ਇਹਦਾ ਮਤਲਬ ਇਹ ਸੀ ਕਿ ਉਹਦੇ ਵਿੱਚ ਜਿਹੜਾ AP Dhillon ਆ, ਉਹਦੇ ਵਿੱਚ ਡਰ ਪੈਦਾ ਕਰਨਾ। ਇਹਨੂੰ 6 ਸਾਲ ਦੀ ਸਜ਼ਾ ਹੋਈ ਆ ਜੇਲ੍ਹ ਦੇ ਵਿੱਚ ਕਿ ਅੱਗ ਲਾਉਣ ਤੇ ਗੋਲੀਆਂ ਚਲਾਉਣ ਦੇ ਸਬੰਧ ਦੇ ਵਿੱਚ, ਪਰ ਕਿਉਂਕਿ ਪਹਿਲਾਂ ਹੀ ਇਹਨੇ ਕਸਟਡੀ ਦੇ ਵਿੱਚ ਕਾਫੀ ਸਮਾਂ ਇਹਨੂੰ ਹੋ ਗਿਆ ਆ, ਇਹਨੂੰ ਜਿਹੜਾ 4 ਸਾਲ ਤੇ 8 ਮਹੀਨੇ ਹੁਣ ਕੱਟਣੇ ਪੈਣਗੇ, ਕਿਉਂਕਿ ਬਾਕੀ ਇਹਦੀ ਉਹਨਾਂ ਨੇ ਉਸੇ ਤਰੀਕੇ ਨਾਲ ਗਿਣ ਲਈ। ਹੁਣ ਜਦੋਂ ਇਹਨੂੰ ਸਜ਼ਾ ਦਿੱਤੀ ਗਈ ਆ ਕਿੰਗਰਾ ਜਿਹੜਾ, ਔਰ ਉਹ ਤੋਂ ਬਾਅਦ ਇਹ ਕਿਹਾ ਗਿਆ ਕਿ ਜਦੋਂ ਸਜ਼ਾ ਪੂਰੀ ਹੋ ਗਈ, ਉਹਦੇ ਤੋਂ ਬਾਅਦ ਇਹਨੂੰ ਇੰਡੀਆ ਡਿਪੋਰਟ ਕਰ ਦਿੱਤਾ ਜਾਣਾ, ਕਿਉਂਕਿ ਇਹ ਸਟੂਡੈਂਟ ਵੀਜ਼ੇ ਦੇ ਉੱਤੇ ਸੀਗਾ, ਉਹ ਐਕਸਪਾਇਰ ਹੋ ਚੁੱਕਾ ਤੇ ਇਹਦਾ ਕ੍ਰਾਈਮ ਜਿਹੜਾ ਬਹੁਤ ਸੀਰੀਅਸ ਆ। ਸੋ ਇੱਕ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵਾਲੀ ਗੱਲ ਕਿ ਜਿਹੜਾ ਕੋਈ ਆਰਥਿਕ ਤੰਗੀ ਦੇ ਕਰਕੇ ਨਿਆਣਾ ਕਿੱਧਰਲੇ ਪਾਸੇ ਜਾ ਸਕਦਾ। ਤੇ ਦੂਜਾ ਇਹ ਪੁਲਿਸ ਜਿਹੜੀ ਆ, ਹੁਣ ਇਹਨਾਂ ਨੇ ਢਿੱਲੇ ਨਹੀਂ ਛੱਡਣੇ। ਜਿੰਨੀਆਂ ਵਾਰਦਾਤਾਂ ਹੋ ਗਈਆਂ, ਉਹਦੇ ਉੱਤੇ ਕਾਰਵਾਈ ਬਹੁਤ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਆ। ਤੁਸੀਂ ਦੇਖੋ ਵੀ ਇਹ ਸਤੰਬਰ 24 ਦੇ ਵਿੱਚ ਘਟਨਾ ਵਾਪਰਦੀ ਆ, ਲੈਂਗਫੋਰਡ ਦੇ ਘਰ ਦੇ ਉੱਤੇ ਹਮਲਾ ਕੀਤਾ ਜਾਂਦਾ, ਉੱਥੋਂ ਇਹ ਦੌੜ ਜਾਂਦਾ। ਅਕਤੂਬਰ ਦੇ ਵਿੱਚ ਅੰਟੈਰੀਓ ਦੇ ਵਿੱਚ ਇਹਨੂੰ ਅਗਲੇ ਮਹੀਨੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਜਿਹੜਾ ਇਹ ਕਾਰਵਾਈ ਇਸ ਵੇਲੇ ਹੋ ਗਈ ਹੈ ਤੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣਗੀਆਂ। ਅਗਲੀ ਗੱਲਬਾਤ ਦੋਸਤੋ, ਸਰੀ ਦੇ ਵਿੱਚ, ਕਿਉਂਕਿ ਆਪਾਂ ਜਾਣਦੇ ਹਾਂ ਫੈਮਿਲੀ ਡਾਕਟਰ ਬਹੁਤ ਸਾਰੇ ਹੈ ਨਹੀਂ, ਜਿਹੜੇ ਬਹੁਤ ਸਾਰੇ ਲੋਕ ਨੇ ਉਹਨਾਂ ਨੂੰ ਕੋਈ ਫੈਮਿਲੀ ਡਾਕਟਰ ਲੱਭਦਾ ਨਹੀਂ। ਹਸਪੀਟਲ ਦੇ ਵਿੱਚ ਭੀੜ ਜ਼ਿਆਦਾ ਹੋ ਚੁੱਕੀ ਆ। ਮੇਅਰ ਬ੍ਰੈਂਡਾ ਲੌਕ ਨੇ ਇੱਕ ਅਨਾਉਂਸਮੈਂਟ ਕੀਤੀ ਆ ਕਿ ਸਿਟੀ ਆਫ ਸਰੀ ਨਵੇਂ ਮੈਡੀਕਲ ਕਲੀਨਿਕਸ ਖੋਲੂਗਾ ਤਾਂ ਕਿ ਲੋਕਾਂ ਨੂੰ ਸਹੀ ਕੇਅਰ ਮਿਲ ਸਕੇ, ਉਹਨਾਂ ਦੀ ਮਦਦ ਹੋ ਸਕੇ। ਮਤਲਬ ਸਿਟੀ ਰਨ ਕਲੀਨਿਕਸ ਹੋਣਗੇ। ਇਹ ਕਲੀਨਿਕ ਨੂੰ ਸਿਟੀ ਮੈਨੇਜ ਕਰੂਗੀ ਆਪਣੇ ਹੈਲਥ ਕੇਅਰ ਐਡਮਿਨਿਸਟ੍ਰੇਟਰ ਦੇ ਥਰੂ, ਮਤਲਬ ਇੱਕ ਵਿਅਕਤੀ ਜਿਹਨੂੰ ਇਹ ਹਾਇਰ ਕਰਨਗੇ।
ਇਹਨਾਂ ਸਾਰਿਆਂ ਨੂੰ ਆਰਗੇਨਾਈਜ਼ ਕਰਨ ਦੇ ਲਈ ਜਾਂ ਰਨ ਕਰਨ ਦੇ ਲਈ। ਇਹ ਹੁਣ ਪਾਰਟਨਰਸ ਦੀ ਭਾਲ ਕਰ ਰਹੇ ਆ ਤੇ ਲੋਕਾਂ ਨੂੰ ਇਹ ਕਿਹਾ ਵੀ ਜੇ ਕੋਈ ਇੰਟਰਸਟਿਡ ਆ ਤੇ ਉਹ ਸਾਡੇ ਨਾਲ ਸੰਪਰਕ ਕਰੋ। ਸਿਟੀ ਪ੍ਰਪੋਜ਼ਲਸ ਮੰਗ ਰਹੀ ਆ ਪ੍ਰਾਈਵੇਟ ਹੈਲਥ ਕੇਅਰ ਪਾਰਟਨਰਸ ਤੋਂ, ਤਾਂ ਕਿ ਉਹ ਇਹਨਾਂ ਨੂੰ ਬਣਾਉਣ ਦੇ ਵਿੱਚ ਤੇ ਆਪਰੇਟ ਕਰਨ ਦੇ ਵਿੱਚ ਇਹਨਾਂ ਕਲੀਨਿਕਸ ਨੂੰ ਮਦਦ ਕਰ ਸਕੇ। ਜ਼ਰੂਰੀ ਕਿਉਂ ਆ? ਕਿਉਂਕਿ ਡੈਲਟਾ ਹਸਪੀਟਲ ਦਾ ਜਿਹੜਾ ਐਮਰਜੈਂਸੀ ਆ, ਉਹ 12 ਘੰਟੇ ਬੰਦ ਰਿਹਾ ਪਿਛਲੇ ਦਿਨਾਂ ਦੇ ਵਿੱਚ। ਪੇਸ਼ੈਂਟ ਜਿਹੜੇ ਸਾਰੇ ਦੇ ਸਾਰੇ ਸਰੀ ਦੇ ਵਿੱਚ ਭੇਜ ਦਿੱਤੇ ਗਏ ਤੇ ਸਰੀ ਮੈਮੋਰੀਅਲ ਹਸਪੀਟਲ ਜਿਹੜਾ ਕਿ ਪਹਿਲਾਂ ਹੀ ਬਿਜ਼ੀ ਆ, ਉਹ ਤੋਂ ਜ਼ਿਆਦਾ ਬਿਜ਼ੀ ਹੋ ਗਿਆ ਤੇ ਇਸ ਵੇਲੇ ਇਹ ਕੈਨੇਡਾ ਦਾ ਸਭ ਤੋਂ ਬਿਜ਼ੀ ਹਸਪਤਾਲਾਂ ਦੇ ਵਿੱਚੋਂ ਜਿਹੜਾ ਹੈਗਾ, ਉਹ ਸਰੀ ਮੈਮੋਰੀਅਲ ਹਸਪੀਟਲ ਆ। ਡਾਕਟਰ ਦੀ ਸ਼ਾਰਟੇਜ ਬਹੁਤ ਆ। ਸਰੀ ਦੇ ਵਿੱਚ ਇਸ ਵੇਲੇ 59, 59 ਫੈਮਿਲੀ ਡਾਕਟਰਸ ਨੇ 1 ਲੱਖ ਦੇ ਪਿੱਛੇ ਪਰ 100,000 ਲੋਕ, ਜਦੋਂ ਕਿ ਵੈਨਕੂਵਰ ਦੇ ਵਿੱਚ 136 ਨੇ, ਜਿਹੜੇ ਕਿ ਇੱਥੇ ਨਾਲੋਂ ਡਬਲ ਨੇ। ਮਤਲਬ 1 ਲੱਖ ਪਿੱਛੇ ਕਿੰਨੇ ਆ? ਸਾਡੇ 59 ਆ, ਵੈਨਕੂਵਰ ਦੇ ਵਿੱਚ 136 ਆ। ਸੋ ਇਹਦਾ ਮਤਲਬ ਇਹ ਆ ਕਿ ਇੱਕ ਤਾਂ ਪ੍ਰੋਵਿੰਸ ਦੀ ਪ੍ਰੋਬਲਮ ਹੁੰਦੀ ਆ, ਦੂਜਾ ਸ਼ਹਿਰ ਦੀ ਆਪਣੀ ਪ੍ਰੋਬਲਮ ਆ। ਗੋਲ ਕੀ ਆ ਇਹ ਸਾਰੇ ਕੁਝ ਦਾ? ਪਲਾਨ ਇਹ ਆ ਕਿ ਨੰਬਰ ਆਫ ਫੈਮਿਲੀ ਡਾਕਟਰ ਵਧਾਏ ਜਾਣ ਤੇ ਇਹ ਸੌਖਾ ਕਰ ਦਿੱਤਾ ਜਾਵੇ ਵੀ ਲੋਕਾਂ ਨੂੰ ਰੈਗੂਲਰ ਮੈਡੀਕਲ ਕੇਅਰ ਮਿਲੇ। ਜਿੰਨੀ ਰੈਗੂਲਰ ਮੈਡੀਕਲ ਕੇਅਰ ਮਿਲੂਗੀ, ਓਨਾ ਜ਼ਿਆਦਾ ਇਹ ਐਮਰਜੈਂਸੀ ਦੇ ਵਿੱਚ ਨਹੀਂ ਜਾਣਗੇ। ਸਿਟੀ ਇਸ ਵੇਲੇ ਇਹ ਆਸ ਕਰ ਰਿਹਾ ਆ ਕਿ ਇਹਦੇ ਲਈ ਅਸੀਂ ਪਾਰਟਨਰ ਚੂਜ਼ ਕਰਨੇ ਆ ਇਸ ਸਾਲ ਦੇ ਆਖਰ ਤੱਕ ਤੇ ਪਹਿਲਾ ਕਲੀਨਿਕ ਇਹਨਾਂ ਨੂੰ ਲੱਗਦਾ ਕਿ 26 ਦੀ ਸਪਰਿੰਗ ਦੇ ਵਿੱਚ ਇਹ ਖੋਲ੍ਹ ਦੇਣਗੇ। ਦੂਜਾ ਇਹ ਆ, ਸਰੀ ਇਹਦੇ ਨਾਲ ਨਾਲ ਸਾਈਮਨ ਫਰੇਜ਼ਰ ਯੂਨੀਵਰਸਿਟੀ ਨਾਲ ਰਲ ਕੇ ਨਵੇਂ ਮੈਡੀਕਲ ਸਕੂਲ ਦੇ ਵਿੱਚ ਇਹਨਾਂ ਨੂੰ ਟ੍ਰੇਨ ਕਰਨ ਦੀ ਕੋਸ਼ਿਸ਼ ਵੀ ਕਰਨਗੇ ਤਾਂ ਕਿ ਸਿਟੀ ਦੇ ਵਿੱਚ ਡਾਕਟਰ ਮਿਲ ਸਕਣ। ਦੂਜੀ ਆ, ਸਿਟੀ ਇਹਦੇ ਨਾਲ ਹੀ ਜਿਹੜੀ ਕਲੀਨਿਕ ਕਾਸਟ ਆ, ਜਿਹਦਾ ਰੈਂਟ ਆ, ਇਕਵਿਪਮੈਂਟ ਆ ਜਾਂ ਦੂਜਾ ਕੋਈ ਸਮਾਨ ਆ, ਉਹਦੇ ਲਈ ਵੀ ਕਰਨਗੇ ਜਾਂ ਡਾਕਟਰਾਂ ਨੂੰ ਜ਼ਿਆਦਾ ਬੈਨੀਫਿਟ ਵੀ ਦੇਣਗੇ ਕਿ ਫੈਮਿਲੀ ਫਿਜ਼ੀਸ਼ੀਅਨ ਇੱਧਰਲੇ ਪਾਸੇ ਜ਼ਿਆਦਾ ਆ ਸਕਣ। ਬਹੁਤ ਸਾਰੇ ਲੋਕ ਸਰੀ ਦੇ ਵਿੱਚ ਜਾਂ ਪੂਰੇ ਕੈਨੇਡਾ ਦੇ ਵਿੱਚ ਉਹਨਾਂ ਕੋਲੇ ਫੈਮਿਲੀ ਡਾਕਟਰ ਹੈ ਨਹੀਂ। ਵੇਟ ਕਈ ਥਾਵਾਂ ਦੇ ਉੱਤੇ ਫੈਮਿਲੀ ਡਾਕਟਰ ਦੇ ਲਈ ਮਹੀਨੇ ਆ ਤੇ ਜਾਂ ਕਈ ਥਾਵਾਂ ਦੇ ਉੱਤੇ ਸਾਲ ਵੀ ਇਹ ਸਾਰੇ ਕੁਝ ਦੇ ਵਿੱਚ ਲੱਗ ਜਾਂਦੇ ਆ। ਵਾਕ ਇਨ ਕਲੀਨਿਕਸ ਘੱਟ ਆ, ਸਟਾਫ ਜਿਹੜਾ ਉੱਥੇ ਕਰਾਊਡ ਆ, ਪਾਪੂਲੇਸ਼ਨ ਗਰੋਥ ਸਰੀ ਦੀ ਬਹੁਤ ਜ਼ਿਆਦਾ ਆ। ਇਹ ਸਾਰੇ ਕੁਝ ਦੇ ਦੇਖਦੇ ਹੋਏ ਇੱਕ ਨਵਾਂ ਜਿਹੜਾ ਸਿਟੀ ਦੇ ਕਲੀਨਿਕਸ ਦਾ ਕਨਸੈਪਟ ਆ, ਉਹ ਸਾਹਮਣੇ ਲਿਆਂਦਾ ਜਾ ਰਿਹਾ ਕਿ ਜਿਹਦੇ ਨਾਲ ਕੁਛ ਨਾ ਕੁਛ ਲੋਕਾਂ ਦੀ ਮਦਦ ਜਿਹੜੀ ਆ ਉਹ ਹੋ ਸਕੇ ਤੇ ਮੈਡੀਕਲ ਸਹੂਲਤਾਂ ਜ਼ਿਆਦਾ ਮਿਲ ਸਕਣ। ਅਗਲਾ, ਮਹਿੰਗਾਈ ਦੇ ਵਿੱਚ ਇਸ ਵੇਲੇ ਦੱਸਿਆ ਜਾ ਰਿਹਾ ਕਿ ਕੈਨੇਡਾ ਦੀ ਇਨਕਮ ਗੈਪ ਜਿਹੜੀ ਆ, ਇਨਕਮ ਗੈਪ ਦਾ ਮਤਲਬ ਆ ਕਿ ਅਮੀਰ ਤੇ ਗਰੀਬ ਦੇ ਵਿਚਕਾਰ ਦਾ ਜਿਹੜਾ ਪਾੜਾ ਆ, ਉਹ ਬਹੁਤ ਜ਼ਿਆਦਾ ਹੋ ਗਿਆ। 48.4% ਦੱਸਿਆ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਆ।
ਜਿਹੜਾ ਰਿਚੈਸਟ ਹਾਊਸਹੋਲਡਸ ਨੇ, ਅਮੀਰ ਘਰ ਨੇ ਕੈਨੇਡਾ ਦੇ ਵਿੱਚ, ਦੇਸ਼ ਦਾ ਬਹੁਤਾ ਪੈਸਾ ਉਹਨਾਂ ਦੇ ਕੋਲ ਆ। ਜਿਹੜੇ ਲੋਅਰ ਇਨਕਮ ਵਾਲੇ ਜਾਂ ਨੌਜਵਾਨ ਨੇ, ਉਹ ਹੋਰ ਪਿੱਛੇ ਦੀ ਪਿੱਛੇ ਜਾਈ ਜਾ ਰਹੇ ਆ। ਕੈਨੇਡਾ ਦੇ ਟੌਪ 20% ਲਗਭਗ 65% ਪੈਸਾ ਸਾਂਭੀ ਬੈਠੇ ਆ ਤੇ ਐਵਰੇਜ ਕਹਿ ਲਓ ਕਿ 3.4 ਮਿਲੀਅਨ ਪਰ ਹਾਊਸ ਹੋਲਡ। ਜਿਹੜੇ ਪੂਅਰੈਸਟ ਨੇ, ਸਭ ਤੋਂ ਗਰੀਬ, ਇਸ ਵੇਲੇ ਸਟਰਗਲ ਕਰ ਰਹੇ ਆ। ਜਿਹੜਾ ਹੇਠਲਾ 40% ਹਾਊਸ ਹੋਲਡ ਆ, ਉਹਨਾਂ ਕੋਲੇ 3.3% ਟੋਟਲ ਵੈਲਥ ਆ, ਮਤਲਬ ਐਵਰੇਜ 86,000 ਡਾਲਰ ਟੋਟਲ ਦੱਸਿਆ ਜਾ ਰਿਹਾ। ਯੰਗਰ ਜਿਹੜੇ ਨੇ, ਉਹਨਾਂ ਦੇ ਉੱਤੇ ਸਭ ਤੋਂ ਮਾੜਾ ਅਸਰ ਪੈ ਰਿਹਾ। ਕੈਨੇਡੀਅਨਸ ਜਿਹੜੇ 35 ਸਾਲ ਤੋਂ ਥੱਲੇ ਨੇ, ਉਹਨਾਂ ਦੇ ਉੱਤੇ ਇਹਦਾ ਅਸਰ ਸਿੱਧਾ ਸਿੱਧਾ ਦੇਖਣ ਨੂੰ ਮਿਲ ਰਿਹਾ। ਜਿਹੜੀ ਹਾਊਸ ਵੈਲਿਊ ਆ, ਉਹ ਡ੍ਰੌਪ ਹੋ ਰਹੀ ਆ। ਰੀਅਲ ਅਸਟੇਟ ਬਹੁਤ ਥੱਲੇ ਗਈ ਆ, 1% ਥੱਲੇ ਚਲੇ ਗਈ, ਉਹਦੇ ਨਾਲ ਫਰਕ ਪਿਆ ਆ। ਤੇ ਸਟਾਕ ਮਾਰਕੀਟ ਨੇ ਅਮੀਰਾਂ ਦੀ ਮਦਦ ਕੀਤੀ ਹੈ। ਜਿਹੜੇ ਅਮੀਰ ਸੀ ਕੈਨੇਡਾ ਦੇ, ਉਹਨਾਂ ਦਾ ਪੈਸਾ ਬਹੁਤ ਤੇਜ਼ੀ ਨਾਲ ਗਰੋ ਹੋਇਆ, ਕਿਉਂਕਿ ਉਹ ਸਟਾਕਸ ਓਨ ਕਰਦੇ ਆ ਇਨਵੈਸਟਮੈਂਟ ਦੇ ਲਈ, ਜਿਹੜਾ 9.1% ਉਹਦੀ ਵੈਲਿਊ ਵਧੀ ਆ। ਜਿਹੜੀ ਜੌਬ ਮਾਰਕੀਟ ਆ, ਉਹ ਸਲੋ ਹੋਈ ਆ। ਸਿਰਫ ਕੁਝ ਲੋਕ ਰਹਿ ਗਏ ਜਿਹਨਾਂ ਨੂੰ ਫੁੱਲ ਟਾਈਮ ਜੌਬ ਆ। ਬਹੁਤੇ ਲੋਕਾਂ ਦੀ ਜੌਬ ਜਿਹੜੀ ਨਵੀਂ ਆ ਜਾਂ ਪਾਰਟ ਟਾਈਮ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।